ਹਰ ਕੀਰਤ ਸਾਧ ਸੰਗਤ ਹੈ, ਹਰ ਕੀਰਤ ਸਾਧ ਸੰਗਤ ਹੈ, ਹਰ ਕੀਰਤ ਹਰ ਕੀਰਤ ਸਾਧ ਸੰਗਤ ਹੈ, ਕੀਰਤ ਸਾਧ ਸੰਗਤ ਹੈ। ਫਿਰ ਕਰਮਨ ਕੇ ਕਰਮਾ, ਹਰ ਤੀਰਥ ਸਾਧ ਸੰਗਤ ਹੈ, ਤੀਰਥ ਸਾਧ ਸੰਗਤ ਹੈ। ਫਿਰ ਕਰਮਨ ਕੇ ਕਰਮਾ, ਹਰ ਤੀਰਥ ਸਾਧ ਸੰਗਤ ਹੈ, ਹਰ ਤੀਰਥ ਸਾਧ ਸੰਗਤ ਹੈ। ਇਹ ਸੰਗਤ ਪਿਛਲੇ ਚੰਗੇ ਕਰਮਾਂ ਬਿਨਾਂ ਸਾਧ ਸੰਗਤ ਮਿਲਦੀ ਨਹੀਂ। ਪੂਰਬ ਕਰਮ ਅੰਕੁਰ ਜਾਂ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੀ। ਪੂਰਨ ਪੁਰਖਾਂ ਦੀ ਸੰਗਤ ਪਿਛਲੇ ਪੁਰਲੇ ਬਹੁਤੇ ਚੰਗੇ ਕਰਮ ਹੋਣ ਤਾਂ ਮਿਲਦੀ ਹੈ। ਪੂਰਬ ਕਰਮ ਅੰਕੁਰ ਜਾਂ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੀ। ਮਿਟਿਓ ਅੰਧੇਰ, ਐ ਸੰਗਤ ਮਿਲ ਗਈ, ਸੰਗਤ ਚੋਂ ਸਾਨੂੰ ਸੋਝੀ ਹੋ ਗਈ, ਉਹ ਗੁਰਬਾਣੀ ਨੇ ਸਾਨੂੰ ਰੋਸ਼ਨੀ ਕਰ ਦਿੱਤੀ। ਗੁਰਬਾਣੀ ਇਸ ਜਗ ਮੈਂ ਚਾਨਣ। ਤੇ ਜਦੋਂ ਸੋਝੀ ਹੋ ਗਈ, ਅੰਧੇਰਾ ਦੂਰ ਚਲਿਆ ਗਿਆ। ਮਿਟਿਓ ਅੰਧੇਰ, ਕਰੋੜਾਂ ਜਨਮਾਂ ਦਾ ਅਗਿਆਨਤਾ ਦਾ ਅੰਧੇਰਾ ਗੁਰੂ ਦੀ ਸੰਗਤ ਵਿੱਚ ਆ ਕੇ ਸਾਧ ਸੰਗਤ ਦੂਰ ਹੋ ਜਾਂਦਾ ਹੈ। ਮਿਟਿਓ ਅੰਧੇਰ, ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ।
ਜਨਮਾਂ ਜਨਮਾਂਤਰਾਂ ਦੀ ਸੁੱਤੀ ਬੁੱਧ ਜਾਗ ਪੈਂਦੀ ਹੈ, ਜਾਗ ਪੈਂਦੀ ਹੈ। ਤੇ ਜਾਗਤ ਜੋਤ ਗੁਰੂ ਵੀ ਜਾਗਦਾ ਹੈ ਨਾ। ਜਿਹੜਾ ਜਾਗਦਾ ਪਿਆਰ ਉਹੀ ਜਗਾਵੇਗਾ, ਜਿਹੜਾ ਆਪ ਮੁਕਤ ਹੈ ਉਹੀ ਮੁਕਤ ਕਰੇਗਾ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸਦਾ ਹੀ ਨਮਸਕਾਰ ਕਰਨੀ ਹੈ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ, ਕਰ ਸਾਧੂ ਹੋਵੇ। ਸਾਧੂ ਦੇ ਲੱਛਣ ਦੱਸੇ ਨੇ ਮਹਾਰਾਜ ਨੇ। ਸਾਧ ਨਾਮ ਨਿਰਮਲਤਾ ਕੇ ਕਰਮ, ਸਾਧ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਪੂਰਨ ਕਹਿਣਾ ਪਿਆ, ਇਹਦਾ ਮਤਲਬ ਅਧੂਰੇ ਹੋਣਗੇ ਤਾਂ ਪੂਰਨ ਲਿਖਣਾ ਪਿਆ ਮਹਾਰਾਜ ਜੀ ਨੇ। ਉਹ ਪੂਰਨ ਹੈ ਭਾਈ ਜੋ ਸਾਸ ਕਰਾਸ ਸਿਮਰਨ ਕਰਦਾ ਹੈ। ਊਠ ਬੈਠ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਊਠ ਬੈਠ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਸਾਥ ਸਾਥ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਸੋ ਜਿਨਾ ਸਾਸ ਕਰਾ ਨਾ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ। ਮਹਾਰਾਜ ਆਪ ਹੀ ਉੱਤਰ ਦਿੰਦੇ ਨੇ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਇਹੋ ਜਿਹੇ ਸੰਤਾਂ ਦੀ ਗੱਲ ਸਤਿਗੁਰੂ ਜੀ ਕਰ ਰਹੇ ਹਨ। ਮਿਲਦਾ ਮਾਣ ਨਿਮਾਣਿਆਂ ਨੂੰ, ਮਿਲਦਾ ਮਾਣ ਨਿਮਾਣਿਆਂ ਨੂੰ, ਮਿਲਦਾ ਮਾਣ ਨਿਮਾਣਿਆਂ ਨੂੰ, ਮਿਲਦਾ ਮਾਣ ਨਿਮਾਣਿਆਂ ਨੂੰ, ਮਿਲਦਾ ਮਾਣ ਤੇਰਾ ਦਰ ਐਸਾ ਐਸਾ ਹੈ, ਤੇਰਾ ਦਰ ਐਸਾ ਐਸਾ ਹੈ, ਤੇਰਾ ਦਰ ਮਿਲਦਾ ਮਾਣ ਨਿਮਾਣਿਆਂ ਨੂੰ, ਮਿਲਦਾ ਮਾਣ ਨਿਮਾਣਿਆਂ ਨੂੰ, ਮਿਲਦਾ ਮਾਣ ਨਿਮਾਣਿਆਂ ਨੂੰ, ਮਿਲਦਾ ਮਾਣ ਨਿਮਾਣਿਆਂ ਨੂੰ, ਮਿਲਦਾ ਮਾਣ ਖੈਰ ਉਹ ਬੱਚਾ ਦੇਖਿਆ ਭਗਤ ਜੀ ਨੇ ਬਈ ਕਿਸੇ ਬੰਦੇ ਦੇ ਮਨ ਵਿੱਚ ਲੋਭ ਆ ਗਿਆ, ਉਹ ਬੱਚੇ ਨੇ ਕਿਹੜਾ ਪਤਾ ਹੀ ਲੱਗਣਾ, ਨਾ ਦੱਸਣਾ, ਨਾ ਦੱਸਣ ਜੋਗਾ ਰਹਿਣਾ ਇਹਨੇ। ਅਗਲੇ ਨੇ ਗਲ ਘੁੱਟ ਦਿੱਤਾ। ਉਹਨਾਂ ਦਾ ਪੁੱਤਰ ਤੇ ਉਹ ਕੀ ਹਾਲਤ ਹੋਊ ਉਹਨਾਂ ਦੀ। ਤੇ ਉਹਨਾਂ ਨੇ ਇਹ ਸੋਚ ਕੇ ਵੀ ਇਹ ਗਹਿਣੇ ਆਪਾਂ ਲਾਹ ਕੇ ਰੱਖ ਲੈਨੇ, ਲਾਹ ਕੇ ਰੱਖ ਲਏ, ਬੱਚਾ ਚਲਿਆ ਗਿਆ। ਹੁਣ ਮਾਤਾ ਨੇ ਤਾਂ ਪੁੱਛਣਾ ਹੀ ਸੀ, ਬੇਟਾ ਗਹਿਣੇ ਕਿੱਥੇ ਗਏ ਤੇਰੇ? ਕਹਿਣ ਲੱਗਿਆ ਭਗਤ ਜੀ ਨੇ ਲਾਹ ਲਏ। ਹੁਣ ਇਹ ਤਾਂ ਸੋਚਿਆ ਨਾ, ਉਹ ਤਾਂ ਉਹਨੇ ਬੱਚੇ ਨੇ ਤਾਂ ਸੱਚ ਹੀ ਕਿਹਾ ਸੀ, ਭਗਤ ਨੇ ਲਾਹੇ ਸਨ, ਪਰ ਕਿਉਂ ਲਾਹੇ ਇਹ ਤਾਂ ਉਹਨੂੰ ਸੋਚਣਾ ਚਾਹੀਦਾ ਸੀ, ਉਹਨੂੰ ਕੋ ਅਕਲ 'ਤੇ ਹੱਥ ਮਾਰਨਾ ਚਾਹੀਦਾ ਸੀ। ਉਹਨੇ ਕੁਛ ਨਹੀਂ ਸੋਚਿਆ, ਬਸ ਗੁਆਂਢੀਆਂ ਦੇ ਕਿਤੇ ਕਿਤੇ ਜਿੱਥੇ ਜਿੱਥੇ ਜਾਂਦੀ ਬੈਠਦੀ ਸਾਰਿਆਂ ਵਿੱਚ ਗੱਲ ਕੀਤੀ, ਕਾਹਦਾ ਭਗਤ ਹੈ ਜੀ, ਉਹ ਤਾਂ ਮੇਰੇ ਪੁੱਤ ਦੇ ਗਹਿਣੇ ਲਾਹ ਲਏ। ਭਗਤ ਉਹਨੂੰ ਕੌਣ ਕਹਿ ਦੂਗਾ? ਤੁਹਾਨੂੰ ਪਤਾ ਫਿਰ ਪਾਣੀ ਤਾਂ ਨੀਵੇਂ ਪਾਸੇ ਨੂੰ ਜਾਂਦਾ ਹੈ। ਸਾਰੇ ਸ਼ਹਿਰ ਵਿੱਚ ਇਸ ਤਰ੍ਹਾਂ ਉਹਨਾਂ ਦੀ ਨਿੰਦਿਆ ਹੋਣੀ ਸ਼ੁਰੂ ਹੋ ਗਈ ਭਗਤ ਜੀ ਦੀ। ਤੇ ਜਦੋਂ ਖੈਰ ਸੇਠ ਆਇਆ ਭਗਤ ਜੀ ਦੇ ਪਾਸ, ਵੀ ਪਤਾ ਲੱਗੇ ਗਹਿਣੇ ਕਿਹਨੇ ਲਾਹੇ ਨੇ। ਤੇ ਭਗਤ ਜੀ ਨੇ ਗਹਿਣੇ ਲਿਆ ਕੇ ਰੱਖੇ ਸੇਠ ਦੇ ਪਾਸ। ਸੇਠ ਧਿਆਨ ਰੱਖੋ, ਸਮਾਂ ਬੜਾ ਸਿ- ਭਿਆਨਕ ਹੈ, ਤੁਹਾਡੇ ਬੱਚੇ ਦੀ ਜਾਨ ਜਾਂਦੀ ਰਹੇ ਕੀ ਫਾਇਦਾ, ਇਹ ਜਿਹੀ ਵਡਿਆਈ ਦਾ ਕੀ ਫਾਇਦਾ ਦਿਖਾਵੇ ਦਾ, ਐਸਾ ਨਾ ਕਰਿਆ ਕਰੋ। ਸੇਠ ਕਹਿੰਦਾ ਜੀ ਗੱਲ ਤਾਂ ਤੁਹਾਡੀ ਠੀਕ ਹੈ। ਲੈ ਗਿਆ ਘਰੇ ਤੇ ਘਰ ਵਾਲੀ ਨੂੰ ਜਦੋਂ ਦੱਸਿਆ ਵੀ ਸੇਠ ਭਗਤ ਜੀ ਨੇ ਤਾਂ ਆਪਣੇ ਬੱਚੇ ਦੀ ਜਾਨ ਬਚਾ ਦਿੱਤੀ, ਤਾਂ ਲਾਏ ਸੀ ਉਹਨੇ ਗਹਿਣੇ। ਐਨੀ ਖੁਸ਼ ਹੋਈ, ਉਹੀ ਸਾਰੇ ਫੇਰ ਕਹਿਣ ਲੱਗੀ ਜਾ ਕੇ ਵੀ ਉਹ ਤਾਂ ਵਾਕਈ ਰੱਬ ਦਾ ਰੂਪ ਹਨ। ਤੇ ਹੁਣ ਕੋਈ ਪ੍ਰੇਮੀ ਆਇਆ, ਕਹਿੰਦਾ ਭਗਤ ਜੀ ਕੱਲ੍ਹ ਬੜੀ ਨਿੰਦਿਆ ਹੋ ਰਹੀ ਸੀ ਤੁਹਾਡੀ, ਅੱਜ ਤੁਹਾਡੀ ਸ਼ਹਿਰ ਵਿੱਚ ਉਸਤਤ ਬੜੀ ਹੋ ਰਹੀ ਹੈ।
ਪਹਿਲਾਂ ਕੋਈ ਧਿਆਨ ਹੀ ਨਹੀਂ ਦਿੱਤਾ ਹੈ। ਫੇਰ ਕਿਹਾ, ਕੀ ਕਿਹਾ ਭਾਈ ਤੈਂ? ਵੀ ਪਹਿਲਾਂ ਕੱਲ੍ਹ ਨਿੰਦਿਆ ਹੁੰਦੀ ਸੀ, ਅੱਜ ਲੋਕ ਧੰਨ ਧੰਨ ਕਰਦੇ ਨੇ। ਦੋ ਮੁੱਠੀਆਂ ਸੁਆਹ ਦੀਆਂ ਭਰ ਲਈਆਂ ਸਾਧ ਸੰਗਤ। ਕਹਿੰਦੇ ਫੇਰ ਦੱਸੀ, ਕਹਿੰਦੇ ਕੱਲ੍ਹ ਨਿੰਦਿਆ, ਕਹਿੰਦੇ ਆ ਨਿੰਦਿਆ ਵਾਲਿਆਂ ਦੇ ਮੂੰਹ ਸਿਰ ਦੇ ਵਿੱਚ, ਜਿਹੜੇ ਉਸਤਤੀ ਕਰਦੇ ਸਨ ਉਹਨਾਂ ਦੇ ਸਿਰ ਵਿੱਚ, ਅਸੀਂ ਦੋਨਾਂ ਤੋਂ ਹੀ ਬਰੀ ਹਾਂ। ਉਹ ਨੌ ਪਾਤਸ਼ਾਹ ਦਾ ਬੱਚੇ ਫਿਰ ਮਾਰੇ ਧਾਰਨਾ ਪੜ੍ਹਦੇ। ਉਸਤਤ ਨਿੰਦਾ ਦੋ ਤਿਆਗੋ ਖੋਜੋ ਪਦ ਨਿਰਵਾਣਾ ਜੀ। ਉਸਤਤ ਨਿੰਦਿਆ ਦੋ ਤਿਆਗੋ ਖੋਜੋ ਪਦ ਨਿਰਵਾਣਾ ਜੀ। ਉਸਤਤ ਨਿੰਦਿਆ ਉਸਤਤ ਨਿੰਦਿਆ ਦੋ ਤਿਆਗੋ ਖੋਜੋ ਪਦ ਨਿਰਵਾਣਾ ਜੀ। ਉਸਤਤ ਨਿੰਦਿਆ ਦੋ ਤਿਆਗੋ ਖੋਜੋ ਪਦ ਨਿਰਵਾਣਾ ਜੀ। ਪਦ ਨਿਰਵਾਣਾ ਜੀ, ਖੋਜੋ ਪਦ ਨਿਰਵਾਣਾ ਜੀ। ਖੋਜੋ ਪਦ ਨਿਰਵਾਣਾ ਜੀ, ਖੋਜੋ ਪਦ ਨਿਰਵਾਣਾ ਜੀ। ਉਸਤਤ ਨਿੰਦਿਆ ਦੋ ਤਿਆਗੋ ਖੋਜੋ ਪਦ ਨਿਰਵਾਣਾ ਜੀ। ਉਸਤਤ ਨਿੰਦਿਆ ਦੋ ਤਿਆਗੋ ਖੋਜੋ ਪਦ ਨਿਰਵਾਣਾ ਜੀ।